ਬਾਬਾ ਸੁੱਖਾ ਸਿੰਘ ਜੀ Sarhali ਵਾਲੇ, ਜਿਨ੍ਹਾਂ ਵੱਲੋਂ ਧੁੱਸੀ ਬੰਨ੍ਹ ਦੇ ਵਿੱਚ ਪਏ ਵੱਖ-ਵੱਖ ਥਾਵਾਂ ਤੇ ਪਾੜ ਪੂਰਨ ਦੀ, ਬੰਨ੍ਹ ਬੰਨ੍ਹਣ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਦੁਬਈ ਦੇ ਇਹ ਨੌਜਵਾਨ ਅੱਜ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਨੇ ਤੇ ਉਹਨਾਂ ਵੱਲੋਂ ਚਲਾਈ ਜਾ ਰਹੀ ਸੇਵਾ ਦੇ ਵਿੱਚ ਆਰਥਿਕ ਯੋਗਦਾਨ ਪਾਇਆ ਹੈ।
ਬੋਲੇ ਸੋ ਨਿਹਾਲ। ਬਹੁਤ ਸੋਹਣੀ ਗੱਲ ਆ। ਵੇਖੋ, ਆਪਣੇ ਕੰਮ ਕਾਰ ਛੱਡ ਕੇ ਹਰ ਕੋਈ ਬੰਦਾ, ਵੇਖੋ, ਅੱਜ ਵੀ ਇੱਕ ਦਿਨ ਕੰਮ ਤੋਂ ਬੰਨੇ ਪਛਾੜ ਜਾਂਦਾ, ਕੰਮ 'ਚ ਮੁਸ਼ਕਲਾਂ ਖੜੀਆਂ ਹੁੰਦੀਆਂ, ਆਪਾਂ ਸਾਰੇ ਹੀ ਜਾਣਦੇ ਹਾਂ। ਜ਼ਿਮੀਂਦਾਰ ਖੇਤ 'ਚ ਨਾ ਜਾਵੇ, ਖੇਤ ਕਿੱਥੋਂ ਖਰਾ, ਮੁੜ ਕੇ ਭਰਪਾਈ ਤੇ ਹੁੰਦੀ ਨਹੀਂ। ਜਿਹੜੇ ਕੰਮ ਉਹ ਕਿੰਨਾ ਕੰਮ ਕਰਦੇ, ਆਪਾਂ ਸਾਰਾ ਸਮਝਦੇ ਹਾਂ। ਬੜੀ ਸੋਹਣੀ ਗੱਲ ਆ, ਵਡੱਪਣ ਪੁਣਾ ਇਹਨਾਂ ਦਾ, ਆਪਣੀ ਇਹ ਮਾਤ ਭੂਮੀ ਆ ਤੇ ਆਪਣਾ ਇੱਥੇ ਸਭ ਤੋਂ ਲਗਾਓ ਪਹਿਲਾਂ ਵੀ ਬਣਿਆ, ਗਾਂਹ ਵੀ ਬਣਿਆ ਰਹਿਣਾ। ਇਸ ਕਰਕੇ ਇੱਥੇ ਆਣ ਕੇ ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰ, ਉਹਨਾਂ ਦੀ ਮਦਦ ਕਰਨਾ ਬਹੁਤ ਸੋਹਣੀ ਗੱਲ ਆ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੀ ਸੇਵਾ ਸਤਿਗੁਰੂ ਜੀ ਪ੍ਰਵਾਨ ਕਰਨ, ਇਹਨਾਂ ਨੂੰ ਹੋਰ ਸਤਿਗੁਰੂ ਸੇਵਾ ਕਰਨ ਦਾ ਬਲ ਬਖਸ਼ਣ। ਆਪਾਂ ਇਹ ਸਤਿਗੁਰਾਂ ਚਰਨਾਂ 'ਚ ਅਰਦਾਸ ਬੇਨਤੀ ਕਰਾਂ। ਜਿੰਨੀ ਇਹ ਪੀੜ ਟੀਮ ਆਈ ਆ, ਸਭ ਦੇ ਦਾਸ ਤਹਿ ਦਿਲੋਂ ਧੰਨਵਾਦੀ ਇਹਨਾਂ ਦੇ ਵੀ ਆਣ ਕੇ ਗਰਾਊਂਡ ਲੈਵਲ ਤੇ ਵੇਖ ਰਹੇ, ਘਰਾਂ 'ਚ ਜਾ ਰਹੇ ਆ, ਜਿਹੜੀ ਚੀਜ਼ ਦੀ ਲੋੜ ਉਹ ਚੀਜ਼ ਦਿੱਤੀ ਜਾ ਰਹੀ ਆ। ਹੁਣ ਇਹਨਾਂ ਨੂੰ ਮੈਂ ਇਹੀ ਬੇਨਤੀ ਕੀਤੀ ਆ ਵੀ ਜਿਹੜਾ ਸੁਲਤਾਨਪੁਰ ਲੋਧੀ ਏਰੀਆ ਬਾਊਪੁਰ ਆ, ਉਹ ਵੀ ਇਦੋਂ ਅੱਜ ਵੀ ਪਾਣੀ ਉੱਥੇ ਖੜਾ। ਮੈਂ ਅੱਜ ਕੱਲ੍ਹ ਚੱਕ ਪਿੰਡ ਜਿਹੜਾ ਬੰਨ੍ਹ ਟੁੱਟਾ ਸੀ, ਉਹਦੀ ਸੇਵਾ ਸ਼ੁਰੂ ਕਰ ਰਿਹਾ, ਸੰਗਤ ਉੱਥੇ ਲੱਗੀ ਹੋਈ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਸਾਰੇ ਬੰਨੇ ਸੰਪਰਦਾ ਵਸਵਾਂ ਜਿਹੜੀਆਂ ਥਾਂ ਥਾਂ ਨਿਭਾਈ ਰਹੀ ਆ। ਇੱਥੇ ਉਹਨਾਂ ਨੂੰ ਬੇਨਤੀ ਕੀਤੀ ਉੱਥੇ ਥੋੜ੍ਹਾ ਇੱਕ ਗੇੜਾ ਲਾਓ, ਜਾ ਕੇ ਦੇਖੋ, ਅਸੀਂ ਵੀ ਤੁਹਾਡੇ ਨਾਲ ਚੱਲਦੇ ਹਾਂ। ਜਿਹੜੇ ਪੀੜਤ ਪਰਿਵਾਰ, ਉਹਨਾਂ ਦੀ ਆਪਾਂ ਮਦਦ ਕਰੀਏ, ਕਿਉਂਕਿ ਇਸ ਟਾਈਮ ਤੇ ਆਪਣਾ ਮੁੱਢਲਾ ਫਰਜ਼ ਆ ਜਿਹੜੇ ਪੀੜਤ ਪਰਿਵਾਰ ਉਹਨਾਂ ਤੱਕ ਜਾਈਏ, ਨਾ ਕਿ ਆਪਾਂ ਜਿਹੜੇ ਬਾਹਰੋਂ ਆਮ ਵੇਖਣ ਚ ਆਉਂਦਾ ਨਾ, ਸੰਗਤਾਂ ਬਾਹਰੋਂ ਰਾਸ਼ਨ ਲੈ ਆਉਂਦੀਆਂ। ਹੁਣ ਅਸਾਮ ਚੋਂ ਸੰਗਤਾਂ ਲੈ ਕੇ ਰਾਸ਼ਨ ਆਈਆਂ, ਉੱਥੇ ਹੈੱਡਕੁਆਟਰ ਸਾਡੇ ਰੁਕੀਆਂ, ਉਹਨਾਂ ਵੀ ਰਾਸ਼ਨ ਉੱਥੇ ਪੈਕਿੰਗ ਕਰ ਲਈ। ਹੁਣ ਐਮਪੀ ਤੋਂ ਫੋਨ ਅੱਜ ਮੈਨੂੰ ਆਇਆ ਵੀ ਸਮਾਨ ਕੇ ਲਈ। ਮੈਂ ਬਿਲਕੁਲ ਕੁਝ ਨਾ ਲਓ ਅਜੇ, ਤੁਸੀਂ ਆਪ ਆਓ, ਆਣ ਕੇ ਵੇਖੋ, ਫਿਰ ਆਪਾਂ ਸਮਾਨ ਵੇਖਾਂ ਕੀ ਖਰੀਦਣਾ।
ਜਿਹੜੀ ਮੌਕੇ ਦੀ ਜ਼ਰੂਰਤ ਆ ਪਤਾ
ਹਾਂ, ਹੁਣ ਇਹ ਬਾਹਰੋਂ ਆਪਾਂ ਜਦੋਂ ਲੈ ਕੇ ਆਉਣੇ, ਜਿਨ੍ਹਾਂ ਦਾ ਕੋਈ ਕਿਤੇ ਕੰਟੈਕਟ ਨਹੀਂ ਹੁੰਦਾ, ਉਹ ਵਿਚਾਰੇ ਬਾਹਰੋਂ ਆਉਂਦੇ, ਇੱਕ ਥੱਕੇ ਹੁੰਦੇ ਆ ਤੇ ਬਾਹਰੋਂ ਆਣ ਕੇ ਲੋਕ ਬਾਹਰ ਦੀ ਬਾਹਰ ਖੋਈ ਜਾਂਦੇ, ਜਿਹੜੇ ਪੀੜਤ ਪਰ ਉਹਨਾਂ ਤੱਕ ਪਹੁੰਚਿਆ ਹੀ ਨਹੀਂ ਜਾਂਦਾ। ਇਹ ਚੀਜ਼ਾਂ ਬੜੀਆਂ ਸਾਹਮਣੇ ਆਈਆਂ, ਭਾਵੇਂ ਯੂਪੀ ਤੋਂ ਪਰਿਵਾਰ ਆਏ ਆ, ਭਾਵੇਂ ਹਰਿਆਣੇ ਤੋਂ ਆਏ ਆ, ਗੰਗਾ ਨਗਰ ਤੋਂ ਆਏ, ਇਹ ਬਹੁਤ ਸ਼ਿਕਾਇਤਾਂ ਸਾਹਮਣੇ ਆਈਆਂ। ਸੋ ਮੇਰੀ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਆਪ ਜਿਹੜੀ ਸੰਸਥਾ ਨਾਲ ਜੁੜੇ ਜੋ ਦੇਖੋ, ਉਹਦੇ ਨਾਲ ਲਿੰਕ ਲਾਓ ਜਾਂ ਆਪ ਗਰਾਊਂਡ ਲੈਵਲ ਤੇ ਆਣ ਕੇ ਉਹਨਾਂ ਪਰਿਵਾਰਾਂ ਦੀ ਸਿੱਧੀ ਮਦਦ ਕਰੋ।
ਭਾਜੀ, ਕਾਫੀ ਘਰਾਂ ਦਾ ਤੁਸੀਂ ਦੌਰਾ ਕੀਤਾ, ਜਾ ਕੇ ਅੱਖੀਂ ਵੇਖਿਆ, ਮਤਲਬ ਉਸ ਸ਼ਾਇਦ ਦਰਦ ਨੂੰ ਵੀ ਮਹਿਸੂਸ ਕੀਤਾ ਕਿ ਕਿੰਨੇ ਮੁਸ਼ਕਿਲ ਹਾਲਾਤਾਂ 'ਚ ਦਾ ਸਾਹਮਣਾ ਕੀਤਾ ਜਾ ਰਿਹਾ ਹੈ।
ਜੀ ਜੀ ਨਹੀਂ ਭਾਜੀ, ਦੇਖੋ, ਕਿਤੇ ਨਾ ਕਿਤੇ ਅਸੀਂ ਕਈ ਚੀਜ਼ਾਂ ਨੂੰ ਦੇਖਦੇ ਹਾਂ। ਜਿੱਦਾਂ ਅਸੀਂ ਪਿੰਡਾਂ 'ਚ ਗਏ ਹਾਂ, ਉਹਨਾਂ ਦੇ ਦਰਦ ਨੂੰ ਮਹਿਸੂਸ ਕਰਕੇ ਜਿੰਨੀ ਸਾਡੇ ਕੋਲ ਹੋ ਸਕਦਾ ਮਦਦ ਤਾਂ ਕੀਤੀ ਹੈ। ਪਰ ਜੋ ਚੀਜ਼ ਇੱਥੇ ਅਸੀਂ ਅੱਖੀਂ ਦੇਖ ਰਹੇ ਹਾਂ ਵੀ ਜੇ ਇੱਥੇ ਬੰਨ੍ਹ ਦੀ ਪ੍ਰੋਬਲਮ ਹੋਈ ਆ, ਉਹ ਪਿੰਡ ਵਾਲੇ ਉੱਥੇ ਮਦਦ ਨੂੰ ਜ਼ਰੂਰ ਕਹਿ ਰਹੇ ਆ, ਪਰ ਇਹਨਾਂ ਦੀ ਬਾਬਾ ਜੀ ਉਹਨਾਂ ਦੀ ਮਦਦ ਕਰਨ ਨਹੀਂ ਕੋਈ ਪਹੁੰਚ ਰਿਹਾ। ਦੇਖੋ, ਇਹ ਸਭ ਤੋਂ ਜੇ ਅਸੀਂ ਪੰਜਾਬ ਦਾ ਦਰਦ ਦੇਖ ਕੇ ਬਾਹਰਲੀਆਂ ਕੰਟਰੀਆਂ 'ਚੋਂ ਇੱਥੇ ਪਹੁੰਚ ਸਕਦੇ ਹਾਂ, ਤਾਂ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦਾ ਫਰਜ਼ ਬਣਦਾ ਜਿਹੜੇ ਦੂਜੇ ਤੋਂ ਮਦਦ ਦੀ ਆਸ ਰੱਖ ਕੇ ਬੈਠੇ ਆ, ਉਹ ਆਪਣੇ ਇੱਥੇ ਬੰਨ੍ਹ ਹਾਂਜੀ, ਇੱਥੇ ਦੂਜੇ ਦਿਨਾਂ ਤੋਂ ਮਿੱਟੀ ਵੀ ਪਹੁੰਚਾ ਰਹੇ ਆ, ਸਮਾਨ ਵੀ ਪਹੁੰਚਾ ਰਹੇ ਆ, ਪਰ ਇੱਥੇ ਉਹਨਾਂ ਦੇ ਵਿੱਚੋਂ ਮਜ਼ਦੂਰੀ ਕਰਨ ਵੀ ਕੋਈ ਨਹੀਂ ਆਇਆ।
ਦੂਜੇ ਜ਼ਿਲ੍ਹਿਆਂ ਤੋਂ ਸੰਗਤ ਪਹੁੰਚੀ ਹੈ।
ਦੇਖੋ, ਇਹ ਇੱਕ ਸੇਵਾ ਆ। ਜੇ ਇਸ ਚੀਜ਼ ਨੂੰ ਦੇਖਿਆ ਜਾਵੇ, ਉਹਨਾਂ ਦੇ ਲਈ ਲੋਕੀ ਬਾਬਾ ਜੀ ਵੀ ਉਹਨਾਂ ਦੇ ਲਈ ਲੱਗੇ ਹੋਏ ਆ।
ਸ਼ਾਇਦ ਉਹਨੇ ਆਪਣੇ ਨੁਕਸਾਨ ਚ ਉਲਝੇ ਹੋਏ ਨੇ, ਆਪਣੇ ਦਰਦ ਚ ਉਲਝੇ।
ਹਾਂ, ਦੇਖੋ ਬਾਬਾ ਜੀ, ਨੁਕਸਾਨ ਤਾਂ ਹਰ ਬੰਦੇ ਦਾ, ਨੁਕਸਾਨ ਤਾਂ ਕਿਸੇ ਦਾ ਵੀ ਭਰਪਾਈ ਨਹੀਂ ਹੋ ਸਕਦੀ, ਪਰ ਜਿਹੜੀ ਚੀਜ਼ ਦੂਜੇ ਦਾ ਨੁਕਸਾਨ ਨੂੰ ਦੇਖ ਕੇ ਆਪਣਾ ਦਰਦ ਭੁੱਲਣਾ, ਸਾਡੇ ਗੁਰੂਆਂ ਦੀ ਤਾਂ ਇਹੀ ਸਿੱਖਿਆ ਦਿੱਤੀ ਆ। ਅੱਜ ਅਸੀਂ ਉੱਥੋਂ ਆਪਣੇ ਕੰਮ ਛੱਡ ਕੇ ਜਾਂ ਕੋਈ ਵੀ ਚੀਜ਼ ਛੱਡ ਕੇ ਅਸੀਂ ਇੱਥੇ ਕਿਉਂ ਆਏ ਆ? ਦੂਜੇ ਦਾ ਦਰਦ ਦੇਖ ਕੇ ਆਪਣਾ ਦਰਦ ਸਮਝ ਕੇ।
ਹੁਣ ਤੁਸੀਂ ਜਿਸ ਤਰ੍ਹਾਂ ਸ਼ੁਰੂਆਤ ਕੀਤੀ ਸੀ ਅਜਨਾਲਾ ਹਲਕੇ ਤੋਂ, ਇਸ ਤਰ੍ਹਾਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਸਾਰੇ 'ਚ ਜਾਣਾ ਜੀ?
ਜੀ ਬਾਬਾ ਜੀ, ਅਸੀਂ ਆਪਣੇ ਵੱਲੋਂ ਸਾਡੀ ਪੂਰੀ ਟਰਾਈ ਆ। ਜਦੋਂ ਹੁਣ ਬਾਬਾ ਜੀ ਸਾਨੂੰ ਦੱਸਿਆ ਵੀ ਸੁਲਤਾਨਪੁਰ ਏਰੀਏ 'ਚ ਜ਼ਿਆਦਾ ਪ੍ਰੋਬਲਮ ਆ, ਅਸੀਂ ਇੱਕ ਦੋ ਦਿਨ ਇੱਧਰ ਹੋਰ ਲਾਵਾਂਗੇ, ਫਿਰ ਉਸ ਤੋਂ ਬਾਅਦ ਅਸੀਂ ਸੁਲਤਾਨਪੁਰ ਜਾਵਾਂਗੇ, ਉਸ ਏਰੀਏ 'ਚ ਵੀ ਜ਼ਰੂਰ ਜਾਵਾਂਗੇ। ਪਰ
ਇੱਕ ਸਵਾਲ ਹੈ, ਤੁਸੀਂ ਦੁਬਈ ਬੈਠੇ ਹੋ, ਆਪਣੇ ਕਾਰੋਬਾਰਾਂ 'ਚ ਸੈੱਟ ਸਰ, ਇਹ ਕਿਸ ਤਰ੍ਹਾਂ ਮਤਲਬ ਵਲਵਲਾ ਆਇਆ ਕਿ ਹਾਂ ਆਪਾਂ ਪਹੁੰਚ ਰਹੇ ਹਾਂ, ਜਾ ਕੇ ਸੇਵਾ ਕਰਾਂਗੇ?
ਭਾਜੀ, ਇਹ ਵਲਵਲਾ ਨਹੀਂ, ਇਹ ਤਾਂ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ। ਜੇ ਅਸੀਂ ਆਪਣਿਆਂ ਦਾ ਦਰਦ ਨਹੀਂ ਵੰਡਾਉਣਾ, ਫਿਰ ਕਿਹਦਾ ਵੰਡਾਉਣਾ? ਪਰ ਜੇ ਸਾਨੂੰ ਅੱਜ ਸਭ ਤੋਂ ਗੱਲ ਜਿਹੜੀ ਹੁਣ ਇਸ ਟਾਈਮ ਦੇਖ ਕੇ ਬੁਰੀ ਲੱਗ ਰਹੀ ਹੈ ਵੀ ਉਹ ਲੋਕ ਉੱਥੇ ਬੈਠੇ ਆ ਜਿਨ੍ਹਾਂ ਦੇ ਕਰਕੇ ਆ ਬੰਨ੍ਹ ਬਣਾਇਆ ਜਾ ਰਿਹਾ, ਉਹ ਮਦਦ ਲਈ ਇੱਥੇ ਨਹੀਂ ਆ ਰਹੇ।
ਇਸ ਗੱਲ ਦਾ
ਇਸ ਗੱਲ ਦਾ ਕਿਤੇ ਨਾ ਕਿਤੇ ਸਾਨੂੰ ਬੁਰਾ ਲੱਗ ਰਿਹਾ। ਅਸੀਂ ਤੁਹਾਡੇ ਚੈਨਲ ਦੇ ਥਰੂ ਉਹਨਾਂ ਨੂੰ ਜ਼ਰੂਰ ਕਹਿੰਦੇ ਆ ਵੀ ਉਹਨਾਂ ਦਾ ਫਰਜ਼ ਬਣਦਾ ਪਹਿਲਾਂ ਆ ਕੇ ਇੱਥੇ ਆਹ ਮਦਦ ਕਰਾਓ।
ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਸੀ ਇਸ ਪੁਲ ਟੁੱਟਣ ਤੇ।
ਇਹ ਪੁਲ ਉਹਨਾਂ ਦੇ ਲਈ ਬਣ ਰਿਹਾ। ਜੇ ਆਪਾਂ ਅਸਲੀਅਤ ਦੇਖਿਆ ਜੇ ਉਹਨਾਂ ਲਈ ਬਣ ਰਿਹਾ। ਜੇ ਅੱਜ ਲੋਕ ਪਹੁੰਚ ਰਹੇ ਆ, ਬੰਨ੍ਹ ਚੱਲਿਆ ਤਾਂ ਉੱਥੇ ਲੋਕ ਪਹੁੰਚਣ ਲੱਗੇ ਆ। ਔਰ ਉਹ ਲੋਕ ਉੱਥੇ ਬੈਠੇ ਨੇ, ਉਹ ਇੱਥੇ ਤੱਕ ਨਹੀਂ ਪਹੁੰਚ ਰਹੇ।
ਉਹ ਅੱਜ ਲੋੜਵੰਦਾਂ ਦੀ ਸਾਰ ਲਈ ਹੈ, ਮਦਦ ਕੀਤੀ ਹੈ, ਮਨ ਨੂੰ ਕਿੰਨੀ ਕੁ ਤਸੱਲੀ ਹੈ, ਕਿਉਂਕਿ ਸਾਡਾ ਇਹ ਧਰਮ ਹੈ ਇੱਕ ਤਰ੍ਹਾਂ, ਹਨਾ?
ਇਹ ਤਾਂ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਇਹ ਸਾਡੇ ਗੁਰੂਆਂ ਪੀਰਾਂ ਨੇ ਜੋ ਸਾਨੂੰ ਸਿਖਾਇਆ ਸੀ, ਉਹ ਫਰਜ਼ ਤੇ ਚੱਲ ਰਹੇ ਹਾਂ ਔਰ ਉੱਤੇ ਚੱਲਦੇ ਰਵਾਂਗੇ। ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਜਿੰਨਾ ਸਾਡੇ ਕੋਲ ਹੋ ਗਿਆ ਅਸੀਂ ਉਹ ਸੇਵਾ ਕਰਦੇ ਰਵਾਂਗੇ।
ਕਿੰਨੀ ਕੁ ਮਨ ਨੂੰ ਤਸੱਲੀ ਮਿਲੀ ਹੈ, ਕਿੰਨਾ?
ਬਹੁਤ ਖੁਸ਼ੀ ਹੋਈ ਹੈ ਜੀ। ਯਾਦ ਆਉਂਦੀ ਆ ਗੁਰੂ ਗੋਬਿੰਦ ਸਿੰਘ ਦੇ ਇਸ ਵਕਤ ਦੀ, ਭਾਈ ਕਨ੍ਹਈਆ ਜੀ ਦੇ ਵਾਰਸ ਆ। ਇੱਥੋਂ ਪਤਾ ਲੱਗਦਾ ਇਹ ਕੌਮ ਜਿਹੜੀ ਆ, ਇਹ ਭਾਈ ਕਨ੍ਹਈਆ ਜੀ ਦੀ ਵਾਰਸ ਆ। ਉਹਨਾਂ ਕੋਈ ਮੇਰ ਤੇਰ ਨਹੀਂ ਵੇਖੀ, ਕੋਈ ਧਰਮ ਨਹੀਂ ਵੇਖਿਆ ਤੇ ਉਹਨਾਂ ਨਿਰਪੱਖ ਸੇਵਾ ਕਰਵਾਈ। ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਨੇ ਫੇਰ ਥਾਪੜਾ ਦਿੱਤਾ ਵੀ ਨਹੀਂ, ਹੋਰ ਦਿੰਨੇ ਆ। ਜਾਣੂ ਅਸੀਂ ਸਾਰੇ ਇਤਿਹਾਸ ਤੋਂ, ਜਿੰਨੇ ਅਸੀਂ ਸਿੱਖ ਪਰਿਵਾਰ ਆ, ਬੱਚੇ ਆ, ਜਾਂ ਅਸੀਂ ਉਹਨਾਂ ਦੇ ਬੱਚੇ ਆ, ਬੜੀ ਤਸੱਲੀ ਹੁੰਦੀ ਆ। ਇਹ ਚੀਜ਼ਾਂ ਮੁੜ ਦੁਹਰਾਉਣ ਨੂੰ ਸਾਰੀਆਂ ਚੀਜ਼ਾਂ ਸਾਹਮਣੇ ਲੱਭਦੀਆਂ ਨੇ ਵੀ ਇਹ ਜਿੰਨੀ ਵੀ ਸੇਵਾ ਕਰ ਰਹੇ ਆ ਸਾਰੇ ਵੀਰ ਆ, ਜਿਹੜੇ ਬਾਬਾ ਜੀ ਕਾਰ ਸੇਵਾ ਕਰ ਰਹੇ, ਇਹ ਕੀ ਆ? ਇਹ ਬਸ ਭਾਈ ਕਨ੍ਹਈਆ ਜੀ ਦੇ ਵਾਰਸ ਸਾਬਤ ਹੁੰਦੇ ਆ ਅਸੀਂ ਸਭ ਵੀ ਇਹ ਰਲ ਮਿਲ ਕੇ ਸਾਰੇ ਅਸੀਂ ਇਹੋ ਜਿਹੇ ਕਾਰਜ ਜਿਹੜੇ ਆ, ਇਹ ਸਿੱਖ ਕੌਮ ਦੇ ਹਿੱਸੇ ਖਾਸ ਕਰ ਜਿਹੜੇ ਆ, ਇਹ ਬਹੁਤ ਜ਼ਿਆਦਾ।
ਕਹਿੰਦੇ ਇੱਕੋ ਕੌਮ ਹੈ ਜਿਹਨੇ ਚੜ੍ਹਦੀ ਕਲਾ ਦੇ ਨਾਲ ਇਸ ਸੰਤਾਪ ਨੂੰ ਢਾਲਿਆ।
ਬਿਲਕੁਲ ਜੀ ਬਿਲਕੁਲ। ਇਹ ਹਰ ਵਕਤ ਲੜਨਾ ਜਾਣਦੀ ਆ, ਜੂਝਣਾ ਜਾਣਦੀ ਆ ਤੇ ਨਾਲ ਖੜਨਾ ਵੀ ਜਾਣਦੀ ਆ। ਸਾਬਤ ਹੈ, ਸਾਰਾ ਕੁਝ ਸਾਹਮਣੇ ਹੀ ਹੈ, ਪ੍ਰਤੱਖ ਆ।
ਹਰ ਮੁਸ਼ਕਲ ਤੋਂ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਜਾਣਦੀ ਹੈ ਕੌਮ, ਲੜਨਾ ਜਾਣਦੀ ਹੈ ਔਰ ਭਾਈ ਕਨ੍ਹਈਆ ਜੀ ਦੇ ਵਾਰਸ ਹੋਣ ਦਾ ਫਰਜ਼ ਜਿਹੜਾ ਹੈ, ਅਦਾ ਕਰਨ ਦੇ ਲਈ, ਪੂਰਾ ਕਰਨ ਦੇ ਲਈ, ਇਨਸਾਨੀਅਤ ਪ੍ਰਤੀ ਆਪਣੇ ਫਰਜ਼ ਦੀ ਪੂਰਤੀ ਕਰਦਿਆਂ ਦੁਬਈ ਦੇ ਇਹ ਨੌਜਵਾਨ ਪਹੁੰਚੇ ਹੈ, ਪੀੜਤ ਘਰਾਂ ਦੀ ਸਾਰ ਲਈ ਹੈ, ਘਰਾਂ ਤੱਕ ਪਹੁੰਚ ਕੇ ਉਹਨਾਂ ਦੀ ਲੋੜ ਮੁਤਾਬਕ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਹੈ, ਜਿਸ ਤੋਂ ਸ਼ਾਇਦ ਦੁਨੀਆ ਭਰ 'ਚ ਵਸਦੇ ਪੰਜਾਬੀਆਂ ਨੂੰ ਹੋਰ ਵੀ ਜ਼ਿਆਦਾ ਸੇਧ ਲੈਣ ਦੀ ਲੋੜ ਹੈ। ਇਸੇ ਤਰ੍ਹਾਂ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਅਸਲ ਲੋੜਵੰਦਾਂ ਤੱਕ ਪਹੁੰਚਾਇਆ ਜਾਵੇ, ਤਾਂ ਜੋ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਮੁੜ ਵਸੇਬੇ ਦੇ ਲਈ ਕੋਈ ਸਾਰਥਕ ਕਦਮ ਚੱਕੇ ਜਾ ਸਕਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ Ghonewal.